ਸਤਿ ਸ਼੍ਰੀ ਅਕਾਲ, ਆਸਟ੍ਰੇਲੀਆ ਨਿਊਜ਼ ਬੁਲੇਟਿਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਸਿਹਤ ਮੰਤਰੀ ਬੀਮਾ ਪ੍ਰੀਮੀਅਮ ਦੀਆਂ ਵਧੀਆਂ ਕੀਮਤਾਂ ਦੀ ਕਰਨਗੇ ਜਾਂਚ, ਪ੍ਰੀਮੀਅਮ ਵਧਾਉਣ ਵਾਲੀਆਂ ਕੰਪਨੀਆਂ ਤੇ ਤਿੱਖੀ ਨਜ਼ਰ। ਸਰਕਾਰ ਨੇ ਤਿੰਨ ਦਸ਼ਮਲਵ ਸੱਤ ਤਿੰਨ ਫੀਸਦੀ ਵਾਧੇ ਨੂੰ ਦਿੱਤੀ ਮਨਜ਼ੂਰੀ। ਮੋਰਨਬਾ ਕੋਲਾ ਖਾਨ ਖਤਰਨਾਕ ਕਾਰਬਨ ਮੋਨੋਆਕਸਾਈਡ ਦੇ ਪੱਧਰ ਕਾਰਨ ਕੀਤੀ ਗਈ ਬੰਦ। ਜੂਨ ਦੋ ਹਜ਼ਾਰ ਚੌਵੀ ਵਿੱਚ ਲੱਗੀ ਸੀ ਅੱਗ, ਦੁਬਾਰਾ ਖੋਲ੍ਹਣ ਤੋਂ ਪਹਿਲਾਂ ਕੀਤਾ ਜਾਵੇਗਾ ਸਲਾਹ ਮਸ਼ਵਰਾ। ਰੋਹਿਤ ਸ਼ਰਮਾ ਵਿਰਾਟ ਕੋਹਲੀ ਦੇ ਆਖਰੀ Australia ਦੌਰੇ ਦੀ ਤਾਰੀਖ ਹੋਈ ਤੈਅ। ਸਿਡਨੀ ਵਿੱਚ ਹੋਵੇਗਾ ਦੌਰੇ ਦਾ ਆਖਰੀ ਮੈਚ। ਅਕਤੂਬਰ ਮਹੀਨੇ ਵਿੱਚ ਟੀ ਟਵੰਟੀ ਲਈ ਜਾਣਗੇ Australia. ਤੇ ਹੁਣ ਖਬਰਾਂ ਵਿਸਤਾਰ ਨਾਲ। ਸਿਹਤ ਮੰਤਰੀ ਮਾਰਕ ਬਟਲਰ ਨੇ ਸਿਹਤ ਵਿਭਾਗ ਨੂੰ ਨਿੱਜੀ ਸਿਹਤ ਫੰਡਾਂ ਦੀ ਤੁਰੰਤ ਜਾਂਚ ਕਰਨ ਦੇ ਆਦੇਸ਼ ਦਿੱਤੇ ਨੇ, ਜੋ ਕਿ ਪ੍ਰੀਮੀਅਮ ਵਧਾਉਣ ਲਈ ਰੈਗੂਲੇਟਰੀ ਦੀਆਂ ਕਮੀਆਂ ਦਾ ਇਸਤੇਮਾਲ ਕਰ ਰਹੇ ਨੇ।
ਇਹ ਖਾਮੀ ਉਤਪਾਦ ਫਿਨਿਕਸਿੰਗ ਇੱਕ ਅਜਿਹਾ ਅਭਿਆਸ ਹੈ ਜਿਸ ਵਿੱਚ ਸਿਹਤ ਫੰਡਾਂ ਦੁਆਰਾ ਇੱਕ ਪਾਲਿਸੀ ਨੂੰ ਬੰਦ ਕਰਨਾ ਤੇ ਲਗਭਗ ਇੱਕੋ ਜਿਹੀ ਪਾਲਿਸੀ ਨੂੰ ਉੱਚ ਕੀਮਤ ਤੇ ਸ਼ੁਰੂ ਕਰਨਾ ਸ਼ਾਮਿਲ ਹੈ। ਦਸੰਬਰ ਵਿੱਚ ਰਾਸ਼ਟਰਮੰਡਲ ਲੋਕਪਾਲ ਨੇ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ, ਜਿਸ ਵਿੱਚ ਦਿਖਾਇਆ ਗਿਆ ਸੀ ਕਿ ਇਹ ਅਭਿਆਸ ਵਿਆਪਕ ਸੀ। ਕੰਪਨੀਆਂ ਦੇ ਇਸ ਵਿਵਹਾਰ ਦੀ ਆਲੋਚਨਾ ਕੀਤੀ ਗਈ ਕਿਉਂਕਿ ਇਸ ਨੇ ਖਪਤਕਾਰਾਂ ਨੂੰ ਆਲੇ-ਦੁਆਲੇ ਪ੍ਰੀਮੀਅਮ ਲੈਣ ਤੋਂ ਰੋਕਿਆ। ਬਟਲਰ ਨੇ ਸਿਹਤ ਫੰਡਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਨੇ ਇਸ ਪ੍ਰਕਿਰਿਆ ਨੂੰ ਨਹੀਂ ਰੋਕਿਆ ਜਿਸ ਕਰਕੇ ਕੀਮਤਾਂ ਵਧ ਰਹੀਆਂ ਨੇ, ਤਾਂ ਇਸ ਪ੍ਰਕਿਰਿਆ ਵਿਰੁੱਧ ਕਾਨੂੰਨ ਬਣਾਇਆ ਜਾਵੇਗਾ। ਪਰ ਫਿਰ ਵੀ ਇਹ ਸਭ ਚੱਲ ਰਿਹਾ ਹੈ। ਖਪਤਕਾਰ ਸਮੂਹ ਚੋਇਸ ਨੇ ਵੱਡੇ ਪੰਜ ਫੰਡਾਂ ਦੀਆਂ ਸਾਰੀਆਂ ਬੀਮਾ ਪਾਲਿਸੀਆਂ ਦੀਆਂ ਕੀਮਤਾਂ ਤੇ ਨਜ਼ਰ ਮਾਰੀ ਅਤੇ ਪਾਇਆ ਕਿ ਫਰਵਰੀ ਦੇ ਅਖੀਰ ਵਿੱਚ ਐਸ ਸੀ ਐਫ ਨੇ ਨਵੇਂ ਗਾਹਕਾਂ ਲਈ ਆਪਣਾ ਗੋਲਡ ਲੈਵਲ ਕਵਰ ਬੰਦ ਕਰ ਦਿੱਤਾ ਤੇ ਇਸ ਨੂੰ ਔਸਤਨ ਪੈਂਤੀ ਪ੍ਰਤੀਸ਼ਤ ਵੱਧ ਕੀਮਤ ਤੇ ਦੁਬਾਰਾ ਖੋਲ੍ਹਿਆ ਗਿਆ। ਪੁਰਾਣੀ ਪਾਲਿਸੀ ਵਿੱਚ ਨਿਊ ਸਾਊਥ ਵੇਲਸ ਵਿੱਚ ਇੱਕ ਵਿਅਕਤੀ ਨੂੰ ਹਸਪਤਾਲ ਕਵਰ ਅਤੇ ਉੱਪਰ ਵਾਧੂ ਕਵਰ ਖਰੀਦਣ ਲਈ ਤਿੰਨ ਸੌ ਤਰਤਾਲੀ ਡਾਲਰ ਪ੍ਰਤੀ ਮਹੀਨਾ ਖਰਚਾ ਆਉਂਦਾ ਸੀ, ਜਦੋਂ ਕਿ ਨਵੀਂ ਗੋਲਡ ਪਾਲਿਸੀ ਵਿੱਚ ਹਸਪਤਾਲ ਅਤੇ ਵਾਧੂ ਕਵਰ ਤੇ ਮਿਲੇ ਜੁਲੇ ਖਰਚੇ ਚਾਰ ਸੌ ਛਪੰਜਾ ਡਾਲਰ ਪ੍ਰਤੀ ਮਹੀਨਾ ਸੀ। ਐਸ ਸੀ ਐਫ ਹੁਣ ਸਿਰਫ ਹਸਪਤਾਲ ਦੀ ਗੋਲਡ ਪਾਲਿਸੀ ਦੀ ਪੇਸ਼ਕਸ਼ ਨਹੀਂ ਕਰਦਾ। ਇਸ ਲਈ ਹਸਪਤਾਲ ਕਵਰ ਦੇ ਉੱਚ ਪੱਧਰ ਦੀ ਇੱਛਾ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਹੁਣ ਵਾਧੂ ਪੈਸੇ ਲੈਣ ਲਈ ਮਜਬੂਰ ਹੋਣਾ ਪੈਂਦਾ ਹੈ। ਸਿਹਤ ਮੰਤਰੀ ਨੇ ਦੱਸਿਆ ਕਿ ਨਿੱਜੀ ਸਿਹਤ ਬੀਮਾ ਕਰਤਾਵਾਂ ਦੀ ਇਸ ਸ਼ਰਮਨਾਕ ਰਣਨੀਤੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਮੈਂ ਸਿਹਤ ਬੀਮਾ ਕੰਪਨੀਆਂ ਨੂੰ ਚੇਤਾਵਨੀ ਦਿੱਤੀ ਸੀ ਕਿ ਇਸ ਪ੍ਰਥਾ ਨੂੰ ਬੰਦ ਕਰਨਾ ਪਵੇਗਾ। ਮੈਂ ਇਸ ਕਾਰਵਾਈ ਦੀ ਸਿਹਤ ਵਿਭਾਗ ਦੁਆਰਾ ਤੁਰੰਤ ਜਾਂਚ ਕਰਨ ਲਈ ਕਿਹਾ ਹੈ। ਜੇਕਰ ਇਸ ਦੀ ਪੁਸ਼ਟੀ ਹੁੰਦੀ ਹੈ ਤਾਂ ਮੈਂ ਗਾਹਕਾਂ ਦੀ ਸੁਰੱਖਿਆ ਲਈ ਕਾਰਵਾਈ ਕਰਾਂਗਾ ਤੇ ਇਸ ਨੂੰ ਦੁਬਾਰਾ ਹੋਣ ਤੋਂ ਰੋਕਾਂਗਾ। ਗੌਰਤਲਬ ਹੈ ਕਿ ਖਪਤਕਾਰਾਂ ਲਈ ਲਾਗਤਾਂ ਵਧਾਉਣ ਲਈ ਫਿਨਿਕਸਿੰਗ ਦੀ ਵਰਤੋਂ ਕਰਨ ਵਾਲੇ ਨਿੱਜੀ ਸਿਹਤ ਬੀਮਾ ਕਰਤਾਵਾਂ ਵਿਰੁੱਧ ਕਾਰਵਾਈ ਕਰਨ ਦੀ ਧਮਕੀ ਦੇ ਬਾਵਜੂਦ ਇਹ ਸਰਕਾਰ ਪੰਦਰਾਂ ਮਿਲੀਅਨ ਆਸਟ੍ਰੇਲੀਅਨਾਂ ਨੂੰ ਨਿੱਜੀ ਸਿਹਤ ਬੀਮੇ ਨਾਲ ਸੁਰੱਖਿਅਤ ਕਰਨ ਵਿੱਚ ਅਸਫਲ ਰਹੀ ਹੈ।
ਜਿਨ੍ਹਾਂ ਨੂੰ ਇਸ ਹਫ਼ਤੇ ਮਹਿੰਗਾਈ ਦਰ ਤੋਂ ਵੱਧ ਪ੍ਰੀਮੀਅਮ ਵਾਧੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਨਿਕਸਿੰਗ ਉਤਪਾਦਾਂ ਦੀ ਪ੍ਰਥਾ ਸਿਹਤ ਫੰਡਾਂ ਨੂੰ ਨਵੇਂ ਗਾਹਕਾਂ ਲਈ ਸੰਘੀ ਸਰਕਾਰ ਦੁਆਰਾ ਨਿਰਧਾਰਿਤ ਸੀਮਾ ਤੋਂ ਵੱਧ ਕੀਮਤਾਂ ਵਧਾਉਣ ਦੀ ਆਗਿਆ ਦਿੰਦੀ ਹੈ। ਹਰ ਸਾਲ ਨਿੱਜੀ ਸਿਹਤ ਕੰਪਨੀਆਂ ਨੂੰ ਇੱਕ ਅਪ੍ਰੈਲ ਨੂੰ ਪ੍ਰੀਮੀਅਮ ਵਧਾਉਣ ਲਈ ਸਿਹਤ ਮੰਤਰੀ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਇਸ ਸਾਲ ਸਰਕਾਰ ਨੇ ਤਿੰਨ ਦਸ਼ਮਲਵ ਤਿਹੱਤਰ ਪ੍ਰਤੀਸ਼ਤ ਵਾਧੇ ਨੂੰ ਮਨਜ਼ੂਰੀ ਦਿੱਤੀ ਹੈ।
ਕੁਈਨਜ਼ਲੈਂਡ ਦੀਆਂ ਸਭ ਤੋਂ ਵੱਡੀਆਂ ਕੋਲਾ ਖਾਨਾਂ ਵਿੱਚੋਂ ਇੱਕ ਮੋਰਨਬਾ ਖਾਣ ਵਿੱਚ ਕਾਰਬਨ ਮੋਨੋਆਕਸਾਈਡ ਦੇ ਉੱਚ ਪੱਧਰਾਂ ਦਾ ਪਤਾ ਲਗਾਉਣ ਤੋਂ ਬਾਅਦ ਇਸ ਦਾ ਉਤਪਾਦਨ ਬੰਦ ਹੋ ਗਿਆ ਹੈ। ਸੈਂਟਰਲ ਕੁਈਨਜ਼ਲੈਂਡ ਵਿੱਚ ਐਂਗਲੋ ਅਮਰੀਕਨ ਦੀ ਮਲਕੀਅਤ ਵਾਲੀ ਮੋਰਨਬਾ ਨਾਰਥ ਖਾਨ ਮੌਕੇ ਤੋਂ ਦੋ ਸੌ ਕਿਲੋਮੀਟਰ ਦੱਖਣ ਪੱਛਮ ਵਿੱਚ ਦੁਪਹਿਰ ਤਿੰਨ ਵਜੇ ਦੇ ਕਰੀਬ ਖਤਰਨਾਕ ਮੋਨੋਆਕਸਾਈਡ ਗੈਸ ਦੇ ਪੱਧਰ ਦਾ ਪਤਾ ਲੱਗਣ ਤੋਂ ਬਾਅਦ ਸੁਰੱਖਿਅਤ ਢੰਗ ਨਾਲ ਖਾਲੀ ਕਰਵਾ ਲਈ ਗਈ ਸੀ।
Resource Health and Safety Consulate ਦੇ ਬੁਲਾਰੇ ਨੇ ਸੂਚਿਤ ਕੀਤਾ ਕਿ ਖਾਨ ਦੀ ਪ੍ਰਤੀਕਿਰਿਆ ਵਿੱਚ ਰੋਕ ਲਗਾ ਦਿੱਤੀ ਗਈ ਹੈ। ਮੋਰਨ ਬੋਨਾਰਥ ਨੂੰ ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਗੈਸ ਰੀਡਿੰਗ ਕਾਰਨ ਬੰਦ ਕਰ ਦਿੱਤਾ ਗਿਆ ਸੀ ਅਤੇ ਇਹ ਖਾਨ ਗ੍ਰੋਸਵਿਨਰ ਕੋਲਾ ਖਾਨ ਤੋਂ ਪੰਦਰਾਂ ਕਿਲੋਮੀਟਰ ਦੂਰ ਹੈ, ਜੋ ਕਿ ਜੂਨ ਦੋ ਹਜ਼ਾਰ ਤੇਈ ਵਿੱਚ ਇੱਕ ਭੂਮੀਗਤ ਧਮਾਕੇ ਤੋਂ ਬਾਅਦ ਬੰਦ ਕਰ ਦਿੱਤੀ ਗਈ ਸੀ। ਐਂਗਲੋ ਅਮਰੀਕਨ ਦੇ ਅਨੁਸਾਰ ਖਾਨ ਦੀ ਲੰਬੀ ਕੰਧ ਦੇ ਅੱਗੇ ਵੱਧ ਦਬਾਅ ਦੀਆਂ ਘਟਨਾਵਾਂ ਵਾਪਰ ਰਹੀਆਂ ਸਨ। ਭੂਮੀਗਤ ਵਾਤਾਵਰਣ ਦੀ ਨਿਰੰਤਰ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ ਇਹ ਇੱਕ ਸਥਿਰ ਮਾਹੌਲ ਨੂੰ ਦਰਸਾ ਰਹੀ ਹੈ। ਸਾਰੇ ਕਰਮਚਾਰੀਆਂ ਦੀ ਸੁਰੱਖਿਆ, ਸਥਾਨਕ ਲੋਕਾਂ ਦੀ ਸਿਹਤ ਅਤੇ ਸੁਰੱਖਿਆ ਨੂੰ ਸਭ ਤੋਂ ਮਹੱਤਵਪੂਰਨ ਮੰਨ ਕੇ ਐਕਸ਼ਨ ਪਲਾਨ ਦੇ ਅਨੁਸਾਰ ਸਤ੍ਹਾ ਤੇ ਇੱਕ ਸੁਰੱਖਿਆ ਬਚਾਅ ਕਾਰਜ ਚਲਾਇਆ ਗਿਆ। ਮਾਈਨਿੰਗ ਐਂਡ ਐਨਰਜੀ ਯੂਨੀਅਨ ਦੇ ਰਾਸ਼ਟਰੀ ਉਪ ਪ੍ਰਧਾਨ ਸਟੀਵਨ ਸਮਿਥ ਨੇ ਕਿਹਾ ਕਿ ਕਾਰਬਨ ਮੋਨੋਆਕਸਾਈਡ ਦਾ ਉੱਚ ਪੱਧਰ ਚਿੰਤਾਜਨਕ ਹੈ। ਇਹ ਇੱਕ ਸਵੈਚਲਿਤ ਜਲਣ ਜਾਂ ਆਕਸੀਜਨ ਘਟਨਾ ਦੇ ਸੰਕੇਤ ਹੋ ਸਕਦੇ ਨੇ। ਇਹ ਇੱਕ ਸੂਚਕ ਹੈ ਜੋ ਹਰ ਖਾਨ ਉਸ ਸਥਿਤੀ ਨੂੰ ਨਿਰਧਾਰਿਤ ਕਰਨ ਲਈ ਵਰਤਦੀ ਹੈ। ਹਾਲ ਦੀ ਘੜੀ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਤਾਂ ਨਹੀਂ ਮਿਲੀ ਹੈ ਤੇ ਸਾਰਿਆਂ ਨੂੰ ਸੁਰੱਖਿਅਤ ਬਾਹਰ ਵੀ ਕੱਢ ਲਿਆ ਗਿਆ ਹੈ, ਪਰ ਫਿਲਹਾਲ ਇਹ ਜਾਣਕਾਰੀ ਨਹੀਂ ਮਿਲੀ ਹੈ ਕਿ ਸਾਈਟ ਤੇ ਕਿੰਨੇ ਕਾਮੇ ਸਨ। ਪਰ ਇਹ ਸੰਭਾਵਨਾ ਹੈ ਕਿ ਦਿਨ ਦੀ ਸ਼ਿਫਟ ਵਿੱਚ ਘੱਟ ਤੋਂ ਘੱਟ ਸੌ ਲੋਕ ਕੰਮ ਕਰ ਰਹੇ ਸਨ। ਐਂਗਲੋ ਅਮਰੀਕਨ ਬੁਲਾਰਿਆਂ ਮੁਤਾਬਿਕ Resource Safety and Health Queensland ਨੂੰ ਤੁਰੰਤ ਸੂਚਿਤ ਕੀਤਾ ਗਿਆ, ਜਿਵੇਂ ਕਿ ਸਾਈਟ ਅਤੇ ਉਦਯੋਗ ਸੁਰੱਖਿਆ ਤੇ ਸਿਹਤ ਪ੍ਰਤੀਨਿਧੀਆਂ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਦੱਸ ਦਈਏ ਕਿ ਸੰਬੰਧਿਤ ਵਿਭਾਗਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਬਾਕੀ ਦੀ ਕਾਰਵਾਈ ਕੀਤੀ ਜਾਵੇਗੀ।
ਬਾਰਡਰ ਗਵਾਸਕਰ ਟਰਾਫੀ ਗਵਾ ਦੇਣ ਤੋਂ ਬਾਅਦ ਟੀਮ ਇੰਡੀਆ ਇੱਕ ਵਾਰ ਫਿਰ ਤੋਂ ਆਸਟ੍ਰੇਲੀਆ ਦੇ ਦੌਰੇ ਤੇ ਜਾਵੇਗੀ। ਵਿਰਾਟ ਅਤੇ ਰੋਹਿਤ ਦੋਵਾਂ ਨੂੰ ਵਨਡੇ ਸੀਰੀਜ਼ ਲਈ ਚੁਣਿਆ ਜਾ ਸਕਦਾ ਹੈ। ਰੋਹਿਤ ਸ਼ਰਮਾ ਵਨਡੇ ਟੀਮ ਦੇ ਕਪਤਾਨ ਹੋ ਸਕਦੇ ਨੇ।
ਕਿਹਾ ਜਾਂਦਾ ਹੈ ਕਿ ਤੁਹਾਡੀ ਕਿਸਮਤ ਵਿੱਚ ਜੋ ਲਿਖਿਆ ਹੈ ਉਸ ਨੂੰ ਤੁਸੀਂ ਬਦਲ ਨਹੀਂ ਸਕਦੇ। ਜਿਵੇਂ ਕਿ ਰੋਹਿਤ ਸ਼ਰਮਾ ਟੈਸਟ ਕਪਤਾਨ ਵਜੋਂ ਆਪਣਾ ਪਹਿਲਾ ਟੈਸਟ ਮੈਚ ਜਿੱਤਣ ਤੋਂ ਬਾਅਦ ਬਾਰਡਰ ਗਾਵਸਕਰ ਟਰਾਫੀ ਗਵਾ ਦੇਣਗੇ, ਇਹ ਲਿਖਿਆ ਹੋਇਆ ਸੀ। ਉਸੇ ਤਰ੍ਹਾਂ ਉਹ ਚੈਂਪੀਅਨ ਟਰਾਫੀ ਜਿੱਤ ਕੇ ਦੇਸ਼ ਦੇ ਸਭ ਤੋਂ ਸਫਲ ਕਪਤਾਨਾਂ ਦੀ ਕਤਾਰ ਵਿੱਚ ਵੀ ਸ਼ਾਮਿਲ ਹੋ ਗਏ ਨੇ ਤੇ ਹੁਣ ਉਹਨਾਂ ਨੂੰ ਇੱਕ ਵਾਰ ਫੇਰ ਆਸਟ੍ਰੇਲੀਆ ਦਾ ਦੌਰਾ ਕਰਨ ਦਾ ਮੌਕਾ ਮਿਲਣ ਵਾਲਾ ਹੈ। ਵਿਰਾਟ ਅਤੇ ਰੋਹਿਤ ਦੋਵਾਂ ਦਾ ਨਾਮ ਇਸ ਦੌਰੇ ਵਿੱਚ ਸਭ ਤੋਂ ਅੱਗੇ ਹੈ। ਅਕਸਰ ਇਹ ਬਹੁਤ ਘੱਟ ਹੁੰਦਾ ਹੈ ਕਿ ਭਾਰਤ ਇੱਕ ਸਾਲ ਵਿੱਚ ਦੋ ਵਾਰ ਆਸਟ੍ਰੇਲੀਆ ਦਾ ਦੌਰਾ ਕਰੇ।
ਜਦੋਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਟੈਸਟ ਸੀਰੀਜ਼ ਖਤਮ ਹੋਈ ਸੀ ਤਾਂ ਅਜਿਹਾ ਲੱਗ ਰਿਹਾ ਸੀ ਕਿ ਵਿਰਾਟ ਰੋਹਿਤ ਆਸਟ੍ਰੇਲੀਆਈ ਮੈਦਾਨਾਂ ਵਿੱਚ ਖੇਡਦੇ ਨਜ਼ਰ ਨਹੀਂ ਆਉਣਗੇ, ਪਰ ਕਿਸਮਤ ਨੇ ਕੁਝ ਹੋਰ ਹੀ ਲਿਖਿਆ ਸੀ। ਰੋਹਿਤ ਦੀ ਕਪਤਾਨੀ ਹੇਠ ਭਾਰਤ ਦੇ ਚੈਂਪੀਅਨ ਟਰਾਫੀ ਜਿੱਤਣ ਤੋਂ ਬਾਅਦ ਕਹਾਣੀ ਫਿਰ ਤੋਂ ਬਦਲ ਗਈ ਹੈ। ਬਾਰਡਰ ਗਾਵਸਕਰ ਟਰਾਫੀ ਦੀ ਸਮਾਪਤੀ ਤੋਂ ਬਾਅਦ ਵਿਰਾਟ ਕੋਹਲੀ ਅਤੇ ਰੋਹਿਤ ਸ਼ਰਮਾ ਦੇ ਆਸਟ੍ਰੇਲੀਆ ਦੌਰੇ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਸੀ। ਅਜਿਹੀਆਂ ਅਟਕਲਾਂ ਸਨ ਕਿ ਟੈਸਟ ਲੜੀ ਦੇ ਨਾਲ ਹੀ ਉਹਨਾਂ ਨੇ ਆਸਟ੍ਰੇਲੀਆ ਦਾ ਆਪਣਾ ਆਖਰੀ ਦੌਰਾ ਵੀ ਪੂਰਾ ਕਰ ਲਿਆ ਸੀ, ਪਰ ਹੁਣ ਵਾਈਟ ਬਾਲ ਸੀਰੀਜ਼ ਦੇ ਸਕੇਜੂਅਲ ਦੇ ਸਾਹਮਣੇ ਆਉਣ ਨਾਲ ਉਹਨਾਂ ਦੇ ਦੁਬਾਰਾ ਆਸਟ੍ਰੇਲੀਆ ਦੌਰੇ ਤੇ ਜਾਣ ਦੀਆਂ ਉਮੀਦਾਂ ਵੱਧ ਗਈਆਂ ਨੇ। ਵਿਰਾਟ ਅਤੇ ਰੋਹਿਤ ਦੋਵੇਂ ਟੀ ਟਵੰਟੀ ਕ੍ਰਿਕਟ ਤੋਂ ਸੰਨਿਆਸ ਲੈ ਚੁੱਕੇ ਨੇ, ਪਰ ਦੋਵਾਂ ਨੂੰ ਆਸਟ੍ਰੇਲੀਆ ਦੌਰੇ ਤੇ ਵਨਡੇ ਸੀਰੀਜ਼ ਲਈ ਚੁਣਿਆ ਜਾ ਚੁੱਕਿਆ ਹੈ। ਰੋਹਿਤ ਸ਼ਰਮਾ ਵਨਡੇ ਟੀਮ ਦੇ ਕਪਤਾਨ ਵੀ ਹਨ। ਉਮੀਦ ਕੀਤੀ ਜਾ ਰਹੀ ਹੈ ਕਿ ਉਹ ਅਕਤੂਬਰ-ਨਵੰਬਰ ਵਿੱਚ ਹੋਣ ਵਾਲੇ ਆਸਟ੍ਰੇਲੀਆ ਦੌਰੇ ਤੇ ਭਾਰਤੀ ਟੀਮ ਦੇ ਕਪਤਾਨ ਬਣ ਸਕਦੇ ਨੇ ਅਤੇ ਵਿਰਾਟ ਵਨਡੇ ਸੀਰੀਜ਼ ਵਿੱਚ ਕੁਝ ਅਜਿਹਾ ਕਰਨਗੇ ਜਿਸ ਨਾਲ ਪ੍ਰਸ਼ੰਸਕ ਟੈਸਟ ਦੀ ਅਸਫਲਤਾ ਨੂੰ ਭੁੱਲ ਜਾਣ। ਆਸਟ੍ਰੇਲੀਆ ਦੇ ਆਪਣੇ ਪਿਛਲੇ ਦੌਰੇ ਵਿੱਚ ਲਾਲ ਗੇਂਦ ਅਤੇ ਗੁਲਾਬੀ ਗੇਂਦ ਦੇ ਮੈਚਾਂ ਵਿੱਚ ਹਾਰਨ ਵਾਲੀ ਟੀਮ ਉੱਨੀ ਅਕਤੂਬਰ ਤੋਂ ਆਸਟ੍ਰੇਲੀਆ ਦਾ ਦੌਰਾ ਕਰੇਗੀ ਅਤੇ ਅੱਠ ਨਵੰਬਰ ਤੱਕ ਇਹ ਦੌਰਾ ਜਾਰੀ ਰਹੇਗਾ। ਵਾਈਟ ਬਾਲ ਸੀਰੀਜ਼ ਦੇ ਅੱਠ ਮੈਚ ਆਸਟ੍ਰੇਲੀਆ ਦੇ ਅੱਠ ਸ਼ਹਿਰਾਂ ਵਿੱਚ ਖੇਡੇ ਜਾਣਗੇ। ਵਨਡੇ ਸੀਰੀਜ਼ ਦੇ ਤਿੰਨ ਮੈਚ ਪਰਥ, ਐਡੀਲੇਡ ਅਤੇ ਸਿਡਨੀ ਵਿੱਚ ਖੇਡੇ ਜਾਣਗੇ। ਟੀ ਟਵੰਟੀ ਸੀਰੀਜ਼ ਦੇ match Canada, Melbourne, Hobart, Gold Coast ਅਤੇ ਬ੍ਰਿਸਬੇਨ ਵਿੱਚ ਹੋਣਗੇ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਮੁੱਖ ਸੁਰਖੀਆਂ ਤੇ। ਸਿਹਤ ਮੰਤਰੀ ਬੀਮਾ ਪ੍ਰੀਮੀਅਮ ਦੀਆਂ ਵਧੀਆਂ ਕੀਮਤਾਂ ਦੀ ਕਰਨਗੇ ਜਾਂਚ, ਪ੍ਰੀਮੀਅਮ ਵਧਾਉਣ ਵਾਲੀਆਂ ਕੰਪਨੀਆਂ ਤੇ ਤਿੱਖੀ ਨਜ਼ਰ। ਸਰਕਾਰ ਨੇ ਤਿੰਨ ਦਸ਼ਮਲਵ ਸੱਤ ਤਿੰਨ ਫੀਸਦੀ ਵਾਧੇ ਨੂੰ ਦਿੱਤੀ ਮਨਜ਼ੂਰੀ। ਮੋਰਨਬਾ ਕੋਲਾ ਖਾਨ ਖਤਰਨਾਕ ਕਾਰਬਨ ਮੋਨੋਆਕਸਾਈਡ ਦੇ ਪੱਧਰ ਕਾਰਨ ਕੀਤੀ ਗਈ ਬੰਦ। ਜੂਨ ਦੋ ਹਜ਼ਾਰ ਚੌਵੀ ਵਿੱਚ ਲੱਗੀ ਸੀ ਅੱਗ, ਦੁਬਾਰਾ ਖੋਲ੍ਹਣ ਤੋਂ ਪਹਿਲਾਂ ਕੀਤਾ ਜਾਵੇਗਾ ਸਲਾਹ ਮਸ਼ਵਰਾ। ਰੋਹਿਤ ਸ਼ਰਮਾ ਵਿਰਾਟ ਕੋਹਲੀ ਦੇ ਆਖਰੀ ਆਸਟ੍ਰੇਲੀਆ ਦੌਰੇ ਦੀ ਤਾਰੀਖ ਹੋਈ ਤੈਅ। ਸਿਡਨੀ ਵਿੱਚ ਹੋਵੇਗਾ ਦੌਰੇ ਦਾ ਆਖਰੀ ਮੈਚ। ਅਕਤੂਬਰ ਮਹੀਨੇ ਵਿੱਚ ਟੀ ਟਵੰਟੀ ਲਈ ਜਾਣਗੇ Australia. Australia ਨਿਊਜ਼ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।